ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਫਿਰ ਮਾਝਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਚਨਚੇਤ ਅਮਰਜੈਂਸੀ ਮੀਟਿੰਗ ਸੱਦੀ ਗਈ ਆ ਸਾਡੇ ਨਾਲ ਪੰਜਾਬ ਪ੍ਰਧਾਨ ਬਲਿੰਦਰ ਸਿੰਘ ਰਾਜੂ ਔਲਖ ਜੀ ਆ ਉਹਨੇ ਵਿਚਾਰ ਸੌਂਦੇ ਆ ਅਗਲਾ ਜਿਹੜਾ ਅਗਲਾ ਪਲਾਨ ਹੁੰਦਾ ਕੀ ਆ ਹਾਂਜੀ ਰਾਜੂ ਔਲਖ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜਿਹੜੀ ਇਹ ਨਕਮੀ ਸਰਕਾਰ ਪੰਜਾਬ ਦੀ ਬਣਾਈ ਹੋਈ ਅਸੀਂ ਉਧਰੋਂ ਤੇ ਲੋਕ ਹੜਾਂ ਦੀ ਮਾਰ ਥੱਲੇ ਮਰਨ ਦੇ ਆ ਜਿਨ੍ਹਾਂ ਦੇ ਘਰੋਂ ਬੇਕਾਰ ਹੋ ਕੇ ਘਰ ਟੁੱਟ ਕੇ ਕਈਆਂ ਦੇ ਘਰ ਡੁੱੜ ਕੇ ਡੰਗਰ ਰੁੜ ਗਏ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਆ ਫਸਲਾਂ ਦਾ ਹੋ ਗਿਆ ਉਧਰੋਂ ਸਾਡੇ ਆਪਣੇ ਹੀ ਪੈਸੇ ਜਿਹੜੇ ਕੰਨੇ ਦੇ ਪੈਸੇ ਆ ਜੇ ਅਸੀਂ ਹਿਸਾਬ ਲਈਏ ਤੇ ਜਿਆਦਾ ਇਹ ਰਾਵੀ ਦਰਿਆ ਤੇ ਬਿਆਸ ਦਰਿਆ ਜਿਹੜਾ ਮਾਝਾ ਦੇ ਦਬਾਬਾ ਇਹਨਾਂ ਦੋਹਾਂ ਨੂੰ ਲੱਗਦਾ ਬਿਆਸ ਨੂੰ ਤੇ ਰਾਵੀ ਨੂੰ ਇਹਨਾਂ ਦੋਹਾਂ ਦਰਿਆਵਾਂ ਦੇ ਲਾਗੇ ਲਗਭਗ ਜਿਆਦਾ ਕੰਨਾ ਹੁੰਦਾ ਤੇ ਸਾਡੇ ਆਪਣੇ ਪੈਸੇ ਸਰਕਾਰ ਕੋਲ ਲੈਣ ਵਾਲੇ ਆ ਤੇ ਅਸੀਂ ਉਹਦੇ ਵਾਸਤੇ ਮੇਰਾ ਕਹ ਲੈ ਪਤਾ ਨਹੀਂ ਕਿੰਨੀ ਵਾਰੀ ਰਿਕੁਐਸਟ ਕਰ ਚੁੱਕੇ ਆ ਡੀਸੀ ਸਾਹਿਬ ਨੂੰ ਮੰਗ ਪੱਤਰ ਇੱਥੇ ਜਿਹੜਾ ਐਮਐਲਏ ਸ਼ੈਰੀ ਕਲਸੀ ਦਾ ਜਿਹੜਾ ਵਾਈਸ ਪ੍ਰਧਾਨ ਆ ਪੰਜਾਬ ਦਾ ਉਹਨੂੰ ਮੰਗ ਪੱਤਰ ਉਦੋਂ ਬਾਅਦ ਚ 2 ਤਰੀਕ ਨੂੰ ਅਸੀਂ ਧਰਨਾ ਲਾਇਆ ਗੁਰਦਾਸਪੁਰ ਚ ਉੱਥੇ ਸਾਡਾ ਡੀਸੀ ਸਾਹਿਬ ਹੁਣ ਕਮਿਟਮੈਂਟ ਕੀਤੀ ਵੀ ਤੁਹਾਨੂੰ 19 ਤਰੀਕ ਤੱਕ ਤੁਹਾਡੇ ਪੈਸੇ ਭਵਾ ਦਾਂਗੇ ਤੇ ਉਦੋਂ 19 ਤਰੀਕ ਨੂੰ ਅਸੀਂ ਕੁਡੀਆਂ ਸਾਹਿਬ ਨੂੰ ਵੀ ਜਾ ਕੇ ਮਿਲੇ ਮੰਤਰੀ ਜਿਹੜੇ ਕੀਦੀ ਬੜੀ ਮੰਤਰੀ ਆ ਪਰ ਕਿਸੇ ਨੇ ਸਾਡੀ ਇਹ ਨਹੀਂ ਕਿਲ ਗਈ ਵੀ ਜਿਹੜੇ ਤੁਹਾਡੇ ਕਿਸਾਨ ਨੂੰ ਪੈਸੇ ਦੇਣ ਵਾਲੇ ਆਂ ਪੈਸੇ ਦੇ ਦिए ਲੱਖਾਂ ਰੁਪਏ ਅਸੀਂ ਲਾ ਕੇ ਤੇ ਆਪਣੀਆਂ ਫਸਲਾਂ ਪਾਲੀਆਂ ਉਹ ਫਸਲਾਂ ਮੁੜ ਕੇ ਅਸੀਂ ਵੇਚੀਆਂ ਤੇ ਉਹ ਸਾਡੇ ਪੈਸੇ ਲੈਣ ਵਾਲੇ ਅਗਲੀਆਂ ਫਸਲਾਂ ਸਾਡੀਆਂ ਜਿਹੜੀਆਂ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ ਉਹਦੇ ਵਾਸਤੇ ਹੁਣ ਸਾਡੇ ਜਿਹੜੇ ਬੱਚੇ ਆ ਸਕੂਲਾਂ ਤੋਂ ਸਕੂਲ ਉੱਥੋਂ ਫੋਨ ਆਉਂਦੇ ਆ ਘਰਾਂ 'ਚ ਲੋਕੀ ਆਪਣੇ ਡੰਗਰਾਂ ਨੂੰ ਪਾਉਣ ਵਾਸਤੇ ਪੱਠੇ ਮੁੱਲ ਲੈਣੇ ਪੈਣੇ ਆ ਸਾਰਾ ਕੁਝ ਮੁੱਲ ਲੈਣਾ ਪਿਆ ਤੇ ਪੈਸੇ ਜਿਹੜਾ ਉਹ ਸਰਕਾਰ ਦੱਬ ਕੇ ਬਿਠੀ ਆ ਇਟ ਇਜ਼ ਵਨ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਆ ਇਹ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਕਿ ਅਸੀਂ ਜਿਹੜਾ ਐਮ ਐਲ ਏ ਬਟਾਲੇ ਦਾ ਸ਼ੈਰੀ ਖਲਸੀ ਆ ਜਿਹੜਾ ਵਾਈਸ ਪ੍ਰਧਾਨਵੀ ਆ ਪੰਜਾਬ ਦਾ ਉਹਦੇ 10 ਤਰੀਕ ਨੂੰ ਉਹਦੇ ਘਰ ਦੇ ਅੱਗੇ ਲਗਾਤਾਰ ਭਵਾਂਗੇ ਜਿੰਨਾ ਚਿਰ ਸਾਡੇ ਪੈਸੇ ਨਹੀਂ ਪੈਂਦੇ ਕਿਉਂਕਿ ਸਾਨੂੰ ਪਤਾ ਕਿ ਜੇ ਅਸੀਂ ਕਿ ਸੜਕ ਤੇ ਬੈੰਨੇ ਆ ਤੇ ਸਾਡੇ ਆਪਣੇ ਭਰਾ ਜਿਹੜੇ ਆ ਉਹ ਦੁਖੀ ਹੁੰਦੇ ਆ ਕਿਉਂਕਿ ਜਦੋਂ ਅਸੀਂ ਸੜਕਾਂ ਦੇ ਬੈੰਨੇ ਆ ਨੇ ਲੋਕ ਭਰਾ ਕਹਿੰਦੇ ਵੀ ਯਾਰ ਅਸੀਂ ਜਾਣਾ ਸੀ ਪਲਾਣੇ ਥਾ ਤੇ ਇਹਨਾਂ ਨੇ ਆ ਰਾਹ ਰੋਕ ਲਿਆ। ਇਹੀ ਐ ਕਰਕੇ ਇਹ ਡਿਸੀਜਨ ਲਿਆ ਪਈ ਅਸੀਂ ਕੇ ਸ਼ਰਕਤੇ ਨਹੀਂ ਬਣਾ ਕੇ ਸ਼ਰਕਤੇ ਧਰਨਾ ਲਈ ਲੌੜਾ। ਅਸੀਂ ਇਹਨਾਂ ਦੇ ਐਮਐਲਏ ਦੀ ਕੁੱਠੀ ਚ ਕਾੜੀ ਜਿਹੜਾ ਵਾ ਉਹ ਧਰਨਾ ਲਾਵਾਂਗੇ ਲਗਾਤਾਰ ਲਾਵਾਂਗੇ ਜਿੰਨਾ ਚਿਰ ਸਾਡੇ ਪੈਸੇ ਨਹੀਂ ਪੈਂਦੇ। ਇਸ ਤੋਂ ਬਾਅਦ ਅਗਲੀ ਰਣਨੀਤੀ ਅਸੀਂ ਜਿਹੜੀ 10 ਤਰੀਕ ਨੂੰ ਜਾ ਕੇ ਸਾਨੂੰ ਕੋਈ ਰਣਨੀਤੀ ਬਦਲਣੀ ਪਈ ਤੇ ਬਦਲਾਂਗੇ ਭਾਵੇਂ ਸਾਡੇ ਬੰਦੇ ਭੁਖੜ ਧਲ ਤੇ ਭਾਲੀਏ ਜੋ ਮਰਜ਼ੀ ਕਰੀਏ। ਇਹ ਪੈਸੇ ਜਿਹੜੇ ਆਹੀ ਸਰਕਾਰ ਕੋ ਲੈ ਕੇ ਹਟਾਂਗੇ ਕਿਉਂਕਿ ਜ਼ੁਲਮ ਕਰਨਾ ਵੀ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ। ਇਹ ਕਰਕੇ ਸਰਕਾਰ ਹੁਣ ਜਿਹੜੀ ਕਿਸਾਨਾਂ ਤੇ ਜ਼ੁਲਮ ਢੋਂਦੀ ਆ ਇਹ ਬਿਲਕੁਲ ਜ਼ੁਲਮ ਨਹੀਂ ਸਮਾਂਗੇ ਆਪਣੇ ਪੈਸੇ ਜਿਹੜੇ ਆ ਉਹ ਸਰਕਾਰ ਕੋ ਲੈ ਕੇ ਹਟਾਂਗੇ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ